ਉਹ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਗਏ ਕੀਰਤਪੁਰ ਸਾਹਿਬ ਦੀ ਧਰਤੀ, ਇੰਨਾ ਸੋਹਣਾ ਇਲਾਕਾ, ਇੰਨੀ ਸੋਹਣੀ ਜਗ੍ਹਾ। ਮਾਰੇ ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਕੋਈ ਸੋਹਣਾ ਇਲਾਕਾ ਵੇਖ, ਬਹਿ ਕੇ ਰੱਬ ਦੀ ਕੀਰਤੀ ਕਰ ਲਈਏ। ਸਤ ਬਚਨ ਮਹਾਰਾਜ। ਇੱਕ ਟਿੱਲੇ ਤੇ ਬਹਿ ਗਏ ਮਹਾਰਾਜ ਗੁਰੂ ਨਾਨਕ ਸਾਹਿਬ। ਟਿੱਲੇ ਤੇ ਬੈਠੇ, ਮਹਾਰਾਜ ਕੀ ਹੁਕਮ ਹੈ? ਭਾਈ ਮਰਦਾਨੇ ਨੂੰ ਆਖਣ ਲੱਗੇ, ਕਹਿੰਦੇ ਰਬਾਬ ਛੇੜ। ਬਾਣੀ ਆਈ ਤਾਰ ਛੇੜ। ਭਾਈ ਮਰਦਾਨਾ ਜਦੋਂ ਰਬਾਬ ਛੇੜਦਾ ਹੈ ਨਾ, ਤਾਰ ਛੇੜਦਾ ਹੈ, ਜਿਹੜੀ ਥਾਂ ਤੇ ਮਹਾਰਾਜ ਬੈਠੇ ਨੇ ਉਹ ਟਿੱਲਾ ਸੀ ਬੁੱਢਣ ਸ਼ਾਹ ਫਕੀਰ ਦਾ। ਬੜੀ ਵੱਡੀ ਉਮਰ ਸੀ ਬਾਬਾ ਬੁੱਢਣ ਸ਼ਾਹ। ਜਦੋਂ ਭਾਈ ਮਰਦਾਨਾ ਰਬਾਬ ਵਜਾਉਣ ਲੱਗਿਆ, ਦੌੜਿਆ ਆਇਆ ਆਪਣੇ ਟਿੱਲੇ ਤੋਂ ਮਹਾਰਾਜ ਵੱਲ, ਆ ਕੇ ਕਹਿੰਦਾ ਕਹਿੰਦਾ ਕੌਣ ਹੋ ਵੀ ਤੁਸੀਂ? ਭਾਈ ਮਰਦਾਨਾ ਰਬਾਬ ਛੱਡ ਕੇ ਉੱਥੇ ਹੀ ਕਹਿੰਦਾ, ਮੈਂ ਇਹ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ, ਰੱਬ ਆਪ ਧਰਤੀ ਤੇ ਆਇਆ। ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਹੋਏ ਤੇਰੇ ਇੱਥੇ ਟਿੱਲੇ ਤੇ ਪਹੁੰਚੇ ਨੇ। ਮੈਂ ਮੈਂ ਮੇਰੇ ਗੁਰੂ ਨਾਨਕ ਦਾ ਮਰਦਾਨਾ ਰਬਾਬੀ ਆ ਮੈਂ ਮਹਾਰਾਜ ਦਾ। ਆਖਣ ਲੱਗਾ, ਉਹ ਕਹਿੰਦਾ ਤੁਹਾਡਾ ਇੱਥੇ ਕੀ ਕੰਮ ਬਈ, ਤੁਸੀਂ ਇੱਥੇ ਕੀ ਕਰਦੇ ਹੋ? ਇਹ ਮੇਰਾ ਡੇਰਾ ਹੈ, ਮੇਰਾ ਟਿੱਲਾ ਹੈ, ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ, ਇੱਥੇ ਆ ਕੇ ਬਹਿ ਕੇ ਰਬਾਬ ਵਜਾਉਣ ਲੱਗ ਗਏ। ਉਹ ਗੱਲ ਸੁਣੋ, ਕਿਸੇ ਤੋਂ ਪੁੱਛਿਆ ਹੈ ਤੁਸੀਂ? ਮਹਾਰਾਜ ਕਹਿੰਦੇ ਰੱਬ ਦਾ ਨਾਮ ਜਪਣ ਲੱਗਿਆ ਵੀ ਪੁੱਛਣਾ ਪੈਂਦਾ। ਕਹਿੰਦਾ ਨਾ ਨਾ, ਇੱਥੇ ਮੇਰੀ ਪੂਜਾ ਹੁੰਦੀ, ਲੋਕੀ ਮੈਨੂੰ ਮੰਨਦੇ ਨੇ, ਤੁਹਾਡਾ ਕੀ ਪਤਾ ਪੱਕਾ ਹੀ ਕਬਜ਼ਾ ਕਰ ਲਓ ਇੱਥੇ, ਜਾਓ ਹੀ ਨਾ ਮੁੜ ਕੇ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਬੁੱਢਣ ਸ਼ਾਹ ਫਕੀਰਾ, ਕੁਛ ਘੜੀਆਂ ਸੀ ਇੱਥੇ ਬਹਿਣਾ ਹੈ, ਆ ਟਿਕਾ ਕਰਕੇ ਮੁੜ ਕੇ ਗਾਂਹ ਲੰਘ ਜਾਂਗੇ, ਤੇਰੀ ਜਗ੍ਹਾ ਨਾਲ ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ। ਕਹਿੰਦਾ ਨਾ ਨਾ, ਇੱਥੇ ਨਹੀਂ ਬਹਿਣਾ, ਇੱਥੇ ਮੈਂ ਬੈਠਾ, ਇੱਥੋਂ ਚਲੇ ਜਾਓ, ਰਬਾਬ ਵੀ ਕਿਤੇ ਗਾਂਹ ਜਾ ਕੇ ਵਜਾਓ, ਇੱਥੇ ਨਹੀਂ ਵੱਜਣੀ। ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਕੀ ਕਰੀਏ ਹੁਣ? ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਮਰਦਾਨਿਆ ਡਰ ਨਾ, ਤੂੰ ਰਬਾਬ ਵਜਾ। ਜਦੋਂ ਰਬਾਬ ਵਜਾਉਂਦਾ ਬੁੱਢਣ ਸ਼ਾਹ ਫਕੀਰ ਫੇਰ ਕਹਿੰਦਾ, ਕਹਿੰਦਾ ਬਾਬਾ ਸਮਝ ਨਹੀਂ ਆਈ, ਇੱਥੇ ਨਹੀਂ ਵੱਜਣੀ ਰਬਾਬ, ਗਾਂਹ ਚਲੇ ਜਾਓ ਇੱਥੋਂ। ਉਹ ਕਹਿੰਦੇ ਨਾ, ਦੋ ਘੜੀਆਂ ਅਸੀਂ ਇੱਥੇ ਆਰਾਮ ਕਰਨਾ, ਗਾਂਹ ਲੰਘ ਜਾਂਗੇ। ਕਹਿੰਦਾ ਨਾ ਜੀ, ਮੈਂ ਤਾਂ ਨਹੀਂ ਬਹਿਣ ਦਿੰਦਾ। ਅਖੀਰ ਵਿੱਚ ਬੁੱਢਣ ਸ਼ਾਹ ਫਕੀਰ ਕਹਿੰਦਾ ਹੈ, ਕਹਿੰਦਾ ਬਾਬਾ ਜੇ ਭਲੀ ਚਾਹੁੰਦੇ ਹੋ ਤੇ ਚਲੇ ਜਾਓ। ਇਹ ਬੋਲਦਾ, ਜੇ ਭਲਾ ਚਾਹੁੰਦੇ ਹੋ ਨਾ ਆਪਣਾ, ਚਲੇ ਜਾਓ। ਮਹਾਰਾਜ ਕਹਿੰਦੇ ਜੇ ਨਾ ਜਾਈਏ ਫੇਰ? ਕਹਿੰਦੇ ਜੇ ਨਾ ਗਏ ਨਾ ਫਿਰ ਚੇਤੇ ਰੱਖਿਓ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ। ਇਹ ਕਹਿੰਦਾ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ, ਆਉਣ ਵਾਲਾ ਹੈ, ਪੁੱਛਣਾ ਨਹੀਂ ਉਹਨੇ ਤੁਹਾਨੂੰ, ਆਉਂਦਿਆਂ ਨੂੰ ਹੀ ਖਾਜੂ।
ਕਹਿੰਦੇ ਅੱਛਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਫਕੀਰਾ, ਇੱਕ ਦੋ ਵਾਰੀ ਹੋਰ ਕਹਿੰਦਾ ਹੋ ਸਕਦਾ ਸੀ ਚਲੇ ਜਾਂਦੇ, ਮਨ ਬਣ ਜਾਂਦਾ ਵੀ ਗਾਂਹ ਲੰਘ ਜਾਂਦੇ, ਪਰ ਜੇ ਤੂੰ ਕਹਿੰਦਾ ਵੀ ਸ਼ੇਰ ਆਏਗਾ ਖਾਏਗਾ, ਸ਼ੇਰ ਦਾ ਡਰਾਬਾ ਦੇਣਾ ਹੈ। ਮਹਾਰਾਜ ਕਹਿੰਦੇ ਆ ਬੈਠੇ ਆ, ਆ ਜਾਣ ਦੇ ਤੇਰੇ ਸ਼ੇਰ ਨੂੰ, ਅਸੀਂ ਨਹੀਂ ਜਾਂਦੇ, ਤੇਰਾ ਸ਼ੇਰ ਵੇਖ ਕੇ ਜਾਵਾਂਗੇ। ਬਾਬਾ ਮੈਂ ਝੂਠ ਨਹੀਂ ਬੋਲਦਾ। ਮਹਾਰਾਜ ਕਹਿੰਦੇ ਗੱਲ ਹੀ ਕੋਈ ਨਹੀਂ, ਬੈਠੇ ਆ ਇੱਥੇ, ਬੋਲ ਕੇ ਚਲਿਆ ਗਿਆ। ਭਾਈ ਮਰਦਾਨਾ ਕਹਿੰਦਾ ਹੈ, ਹੱਥ ਜੋੜ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ, ਮਹਾਰਾਜ ਰਬਾਬ ਹੀ ਵਜਾਉਣੀ ਹੈ, ਕਿਤੇ ਅੱਗੇ ਜਾ ਕੇ ਵਜਾ ਲਾਂਗੇ, ਬਗਾਨੇ ਦੇਸ਼ ਚ ਤੁਰੇ ਫਿਰਦੇ ਆ, ਜੇ ਸ਼ੇਰ ਖਾ ਗਿਆ ਸਾਨੂੰ ਤਾਂ ਕਿਸੇ ਨੇ ਰੋਣਾ ਕਰਲਾਉਣਾ ਵੀ ਨਹੀਂ ਇੱਥੇ। ਮਰਦਾਨਿਆ ਫਿਕਰ ਨਾ ਕਰ। ਸਾਧ ਸੰਗਤ ਜੀ, ਭਾਈ ਮਰਦਾਨਾ ਰਬਾਬ ਰੱਖ ਕੇ ਮਹਾਰਾਜ ਨੂੰ ਇੱਕ ਬੇਨਤੀ ਕਰਦਾ, ਕਹਿੰਦਾ ਮਹਾਰਾਜ ਮੈਨੂੰ ਐਂ ਦੱਸੋ, ਇਹ ਕਹਿੰਦਾ ਵੀ ਸ਼ੇਰ ਆਏਗਾ ਖਾ ਜਾਏਗਾ, ਉਹ ਸਤਿਗੁਰੂ ਸ਼ੇਰ ਬੱਕਰੀਆਂ ਚਾਰਦਾ ਥੋੜਾ ਹੈ, ਸ਼ੇਰ ਤਾਂ ਬੱਕਰੀਆਂ ਨੂੰ ਖਾਂਦਾ, ਮਾਸਾਹਾਰੀ ਜਾਨਵਰ ਹੈ, ਉਹ ਤਾਂ ਬੱਕਰੀਆਂ ਨੂੰ ਖਾਂਦਾ, ਚਾਰਦਾ ਥੋੜੀ, ਸਾਨੂੰ ਡਰਾ ਕੇ ਤਾਂ ਨਹੀਂ ਚਲਾ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਕਹਿੰਦੇ ਮਰਦਾਨਿਆ, ਇਹ ਜਿਹੜਾ ਫਕੀਰ ਹੈ ਨਾ ਬੁੱਢਣ ਸ਼ਾਹ, ਇਹ ਮਾੜਾ ਮੋਟਾ ਫਕੀਰ ਨਹੀਂ, ਆਏ ਨਾ ਸਮਝੀ ਵੀ ਉਦਾਂ ਹੀ ਤੁਰਿਆ ਫਿਰਦਾ ਹੈ। ਇਸ ਫਕੀਰ ਨੇ ਐਡੀਆਂ ਰਿੱਧੀਆਂ ਸਿੱਧੀਆਂ ਹੱਥ ਵਿੱਚ ਕੀਤੀਆਂ ਨੇ, ਮੈਨੂੰ ਵੀ ਪਤਾ ਹੈ ਸ਼ੇਰ ਬੱਕਰੀਆਂ ਚਾਰਦਾ ਨਹੀਂ ਖਾਂਦਾ ਹੈ, ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਹੈ। ਆਖੋ ਸਤਨਾਮ, ਫੇਰ ਆਖੋ ਸਤਨਾਮ। ਇਹਦਾ ਸ਼ੇਰ ਬੱਕਰੀਆਂ ਚਾਰਦਾ। ਕਮਾਲ। ਪੜਿਓ ਪ੍ਰੇਮ ਨਾਲ ਸਾਰੇ। ਮਹਾਰਾਜ ਸੱਚੀ ਗੱਲ, ਇੱਕੋ ਇੱਕ ਫਕੀਰ ਹੋਇਆ ਹੈ ਬਾਬਾ ਬੁੱਢਣ ਸ਼ਾਹ, ਜਿੰਨੀਆਂ ਸ਼ੇਰਾਂ ਨੇ ਬੱਕਰੀਆਂ ਚਾਰੀਆਂ। ਉਹ ਦਰ ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ। ਦਰ ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ।
ਦਰ ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ। ਦਰ ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ।
ਦਰ ਬੁੱਢਣ ਸ਼ਾਹ ਦਾ ਜੀ,
ਸ਼ੇਰ ਬੱਕਰੀਆਂ ਚਾਰੇ। ਬੁੱਢਣ ਸ਼ਾਹ ਦਾ ਜੀ, ਜਿੰਦਾ ਸ਼ੇਰ ਬੱਕਰੀਆਂ ਚਾਰੇ।
ਉਹ ਬਾਬੇ ਬੁੱਢਣ ਸ਼ਾਹ ਦਾ ਦਰ। ਸਾਧ ਸੰਗਤ ਜੀ, ਬੋਲ ਕੇ ਚਲਿਆ ਗਿਆ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਖਾ ਨਾ ਜਾਏ। ਕਹਿੰਦੇ ਕੁਛ ਨਹੀਂ ਹੁੰਦਾ, ਰਬਾਬ ਵਜਾ। ਭਾਈ ਮਰਦਾਨਾ ਰਬਾਬ ਵਜਾਉਂਦਾ। ਜਦੋਂ ਰਬਾਬ ਵਜਾਉਂਦਾ ਤੇ ਬਿਰਤੀ ਲੱਗ ਗਈ ਮਹਾਰਾਜ ਦੀ। ਕਹਿੰਦੇ ਥੋੜਾ ਸਮਾਂ ਲੰਘਿਆ, ਕੀ ਵੇਖਦਾ ਹੈ? ਬੱਕਰੀਆਂ ਤੁਰੀਆਂ ਆਉਂਦੀਆਂ। ਰਬਾਬ ਵਜਾਉਂਦਾ, ਬੱਕਰੀਆਂ ਤੁਰੀਆਂ ਆਉਂਦੀਆਂ। ਜਦੋਂ ਆਏ ਤੁਰੀਆਂ ਆਈਆਂ, ਇੱਕਦਮ ਨਿਗਾਹ ਗਈ ਭਾਈ ਮਰਦਾਨੇ ਦੀ। ਕਹਿੰਦਾ ਮਹਾਰਾਜ ਬੁੱਢਣ ਸ਼ਾਹ ਸੱਚ ਬੋਲਦਾ ਸੀ, ਮੈਨੂੰ ਤਾਂ ਝੂਠ ਲੱਗਦਾ ਸੀ, ਆਹ ਵੇਖੋ ਬੱਕਰੀਆਂ ਤੁਰੀਆਂ ਆਉਂਦੀਆਂ। ਕਹਿੰਦਾ ਮਹਾਰਾਜ ਜੇ ਬੱਕਰੀਆਂ ਆਈਆਂ ਪਿੱਛੋਂ ਸ਼ੇਰ ਵੀ ਆਏਗਾ? ਕਹਿੰਦੇ ਆਏਗਾ। ਮਹਾਰਾਜ ਅਜੇ ਵੀ ਵੇਲਾ ਹੈ, ਵੇਲੇ ਦੀ ਸੰਭਾਲ ਕਰਨਾ, ਕੋਈ ਗੱਲ ਨਹੀਂ। ਬੱਕਰੀਆਂ ਲੰਘੀਆਂ, ਸ਼ੇਰ ਆ ਗਿਆ। ਇੱਕਦਮ ਰਬਾਬ ਛੱਡ ਕੇ ਮਹਾਰਾਜ ਦੇ ਪਿੱਛੇ ਲੁਕ ਗਿਆ। ਭਾਈ ਮਰਦਾਨਾ ਕਹਿੰਦਾ ਮਹਾਰਾਜ ਜੀ ਅੱਜ ਨਹੀਂ ਬਚਦੇ ਆਪਾਂ, ਆਪਾਂ ਤਾਂ ਨਹੀਂ ਬਚਦੇ। ਕੀ ਹੋਇਆ? ਉਹ ਵੇਖੋ ਸਾਹਮਣੇ ਸੱਚੇ ਪਾਤਸ਼ਾਹ ਸ਼ੇਰ ਤੁਰਿਆ ਹੁੰਦਾ ਹੈ। ਮਹਾਰਾਜ ਆ ਵੀ ਆਪਣੇ ਵੱਲ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਰਬਾਬ ਚੁੱਕ ਤੇ ਵਜਾ। ਮਹਾਰਾਜ ਇਹਦਾ ਕੀ ਪਤਾ ਝਪਟਣਾ ਮਾਰ ਦੇ। ਜਦੋਂ ਐ ਤੁਰਿਆ ਆਉਂਦਾ ਨਾ, ਬੁੱਢਣ ਸ਼ਾਹ ਫਕੀਰ ਆਪਣੇ ਟਿੱਲੇ ਤੇ ਖੜ ਕੇ ਬੋਲਦਾ, ਕਹਿੰਦਾ ਬਾਬਾ ਅਜੇ ਵੀ ਵੇਲਾ ਹੈ, ਮੇਰਾ ਸ਼ੇਰ ਮੇਰੇ ਵਸ ਵਿੱਚ, ਅਜੇ ਵੀ ਰੋਕ ਦਿੰਦਾ। ਵੇਖ ਲਓ, ਮਹਾਰਾਜ ਕਹਿੰਦੇ ਪਰਵਾਹ ਹੀ ਕੋਈ ਨਹੀਂ, ਆ ਜਾਣ ਦੇ। ਸਾਧ ਸੰਗਤ ਜੀ, ਭਾਈ ਮਰਦਾਨਾ ਕਹਿੰਦਾ ਮਹਾਰਾਜ ਅੱਜ ਤੇ ਨਹੀਂ ਬਚਦੇ, ਸ਼ੇਰ ਆਏਗਾ, ਝਪਟਾਂ ਮਾਰਨੀਆਂ ਖਾ ਜਾਏਗਾ, ਸਾਨੂੰ ਥੋੜਾ ਰੋਣਾ ਕਰਲਾਉਣਾ ਇੱਥੇ। ਉਹ ਮਹਾਰਾਜ ਰਹਿਣ ਦਿੰਦੇ ਆ ਰਬਾਬ ਵਜਾਉਣ ਨੂੰ। ਮਹਾਰਾਜ ਜੀ ਮੈਨੂੰ ਡਰ ਲੱਗਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਮਰਦਾਨਿਆਂ ਸ਼ੇਰ ਨੂੰ ਨੇੜੇ ਆਉਣ ਦੇ, ਵੇਖ ਤਾਂ ਸਹੀ ਬਣਦਾ ਕੀ। ਮਹਾਰਾਜ ਡਰ ਲੱਗਦਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਵੇਖ ਮਰਦਾਨਿਆਂ ਤੂੰ ਰੰਗ ਕਰਤਾਰ ਦੇ, ਵੇਖ ਮਰਦਾਨਿਆਂ ਰੰਗ ਕਰਤਾਰ,
ਵੇਖ ਮਰਦਾਨਿਆਂ।